ਇਹ ਬੱਚੇ ਨੂੰ ਗੁੜਤੀ ਦਿੱਤੀ ਜਾ ਰਹੀ ਹੈ ਤੇ ਗੁੜਤੀ ਬੰਦਾ ਉਸ ਬੰਦੇ ਤੋਂ ਦਵਾਉਂਦਾ ਆਪਣੇ ਪਰਿਵਾਰ ਦਾ, ਆਪਣੇ ਬੱਚੇ ਨੂੰ, ਵੀ ਮੇਰਾ ਬੱਚਾ ਇਹਦੇ ਵਰਗਾ ਬਣੇ। ਪਿੱਥੋਂ ਵਾਲਿਆ, ਮੈਂ ਪਹਿਲਾਂ ਬੋਲਿਆ ਵੀ ਆਹ ਕਮਾਈ ਹੈ, ਆਹ ਤੁਸੀਂ ਕਮਾਇਆ। ਅੱਜ ਪਿੱਥੋਂ ਵਾਲਾ ਸ਼ੀਰਾ ਬਦਿਆਲੇ ਦੇ ਵਿੱਚ ਛੋਟੇ ਜਿਹੇ ਬੱਚੇ ਨੂੰ ਗੁੜਤੀ ਦੇ ਰਿਹਾ। ਲਾਓ ਜਕਾਰਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਧੇ ਫੁੱਲੇ ਸਾਡਾ ਛੋਟਾ ਜਿਹਾ ਬੱਚਾ ਔਰ ਮੇਰੇ ਵੀਰੋ ਇਸੇ ਤਰ੍ਹਾਂ ਤਰੱਕੀਆਂ ਮਾਣੇ ਔਰ ਇਹ ਮੇਰੇ ਵੀਰੋ ਸਾਡੀਆਂ ਦੁਆਵਾਂ ਨੇ, ਜੁਗ ਜੁਗ ਜੀਵੇ, ਜਵਾਨੀਆਂ ਮਾਣੇ। ਆ ਪਿੱਥੋਂ ਵਾਲਾ ਮੇਰੇ ਵੀਰੋ ਗਿੰਦਰ ਸਿੰਘ ਚੌਹਾਨ ਨੂੰ ਮਾਣ, ਖਰਾਜੀ ਵੀ ਆਇਆ ਹੋਇਆ ਹੈ ਔਰ ਦੂਜੇ ਪਾਸੇ ਕਹਿੰਦੇ ਨਰਵੈਰ ਘੋਨਾ ਵੀ ਆਇਆ ਹੋਇਆ ਹੈ। ਇਹ ਵੱਡੇ ਮੱਲ ਨੇ ਸਾਡੀ ਖੇਡ ਕਬੱਡੀ ਦੇ ਔਰ ਇਹ ਦੁਨੀਆ ਪਿਆਰ ਕਰਦੀ ਇਹਨਾਂ ਦੀ ਖੇਡ ਨੂੰ ਔਰ ਇਹਨਾਂ ਦੀ ਸ਼ਖਸੀਅਤ ਨੂੰ, ਇਹਨਾਂ ਦੇ ਸੁਭਾਅ ਨੂੰ ਕਿ ਪਿੱਥੋਂ ਵਾਲਾ ਸ਼ੀਰਾ ਆੜੀਏ ਬੜਾ ਸਟਾਪਰ ਭੈੜਾ ਨਹੀਂ, ਪਿੱਥੋਂ ਵਾਲਾ ਸ਼ੀਰਾ ਆੜੀਏ ਬੜਾ ਸਟਾਪਰ ਭੈੜਾ ਨਹੀਂ, ਇੱਕ ਵਾਰੀ ਜੇ ਪੈ ਜੇ ਪਿੱਛੇ ਮੁੜ ਨਾ ਛੱਡਦਾ ਖਹਿੜਾ ਨਹੀਂ, ਮੁੜ ਨਾ ਛੱਡਦਾ ਖਹਿੜਾ।